ਪੱਟੀ ਵਿਖੇ ਸ਼ਹੀਦ ਭਗਤ ਸਕੂਲ ਜਿਹੜਾ ਅੱਜ ਕੈਂਪ ਲਾਇਆ ਗਿਆ ਕਿ ਜਿਹੜੇ ਲੋੜਵੰਦ ਸਾਡੇ ਪਰਿਵਾਰ, ਉਹਨਾਂ ਨੂੰ ਸਾਈਕਲ ਦਿੱਤੇ ਗਏ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਸਾਡੇ ਲੋੜਵੰਦ ਪਰਿਵਾਰ ਸੀ, ਜਿਹੜੇ ਵਿਕਲਾਂਗ ਸੀ, ਜਿਹੜੇ ਵਿਚਾਰੇ ਜਿਹਨਾਂ ਕੋਲ ਤੁਰਿਆ ਨਹੀਂ ਸੀ ਜਾਂਦਾ, ਉਹਨਾਂ ਦੀ ਬੜੀ ਮੰਗ ਸੀ ਕਿ ਸਾਨੂੰ ਟਰਾਈ ਸਾਈਕਲ ਔਰ ਬੈਟਰੀ ਵਾਲੇ ਸਾਈਕਲ ਦਿੱਤੇ ਜਾਣ। ਤੇ ਅੱਜ ਪੰਜਾਬ ਸਰਕਾਰ ਦੇ ਵੱਲੋਂ, ਡੀਸੀ ਸਾਹਿਬ ਦੇ ਵੱਲੋਂ ਇੱਥੇ ਪੂਰੀ ਟੀਮ ਆਈ, ਸਾਡੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਡੀਐਸਓ ਸਾਹਿਬ, ਹੋਰ ਵੀ ਟੀਮ ਦੇ ਜਿੰਨੇ ਵੀ ਮੈਂਬਰ ਸਾਹਿਬ ਇੱਥੇ ਸਾਰੇ ਪਹੁੰਚ ਗਏ ਔਰ ਉਹਨਾਂ ਨੇ ਜਿੰਨੇ ਵੀ ਸਾਡੇ ਵੀਰ ਸੀ ਲੋੜਵੰਦ, ਜਿਨ੍ਹਾਂ ਕੋਲ ਅਪਾਹਜ ਸੀ, ਜਿਨ੍ਹਾਂ ਕੋਲ ਤੁਰਿਆ ਨਹੀਂ ਸੀ ਜਾਂਦਾ, ਕਿਸੇ ਦੀ ਲੱਤਾਂ ਤੋਂ ਸੀ, ਕਿਸੇ ਦੇ ਲੱਕ ਤੋਂ ਨਹੀਂ ਹੁੰਦਾ, ਉਹਨਾਂ ਨੂੰ ਇਹ ਸਾਈਕਲ ਦੇ ਕੇ ਔਰ ਉਹਨਾਂ ਵਿਚਾਰਿਆਂ ਦੀ ਬੜੀ ਮੰਗ ਸੀ ਕਿ ਸਾਡੇ ਕੋਲ ਚੱਲਿਆ ਫਿਰਿਆ ਨਹੀਂ ਜਾਂਦਾ ਔਰ ਸਰਕਾਰ ਸਾਡੀ ਮਦਦ ਕਰੇ। ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਪਹਿਲਾਂ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਕੈਂਪ ਲਗਾਇਆ ਔਰ ਜਿੰਨੇ ਵੀ ਲੋੜਵੰਦ ਸੀ ਉਹਨਾਂ ਦੇ ਫੋਰਮ ਭਰਾਏ, ਫਿਰ ਉਹਨਾਂ ਨੂੰ ਅੱਜ ਜਿਹੜੇ ਸਾਈਕਲ ਦਿੱਤੇ ਗਏ। ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਜਿੰਨੇ ਵੀ ਅੱਜ ਸਾਈਕਲ ਦਿੱਤੇ ਗਏ, ਟਰਾਈ ਸਾਈਕਲ, ਮੋਟਰ ਆਪਣੇ ਦੂਸਰੇ ਵੀ ਸਾਈਕਲ, ਕਮ ਸੇ ਕਮ ਪੰਜਾਹ ਲੱਖ ਦੀ ਲਾਗਤ ਦੇ ਨਾਲ ਇਹ ਸਾਰਾ ਅੱਜ ਸਮਾਨ ਦਿੱਤਾ ਗਿਆ। ਤੇ ਜਿਨ੍ਹਾਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਹ- ਆਪਣੇ ਹਲਕਾ ਪੱਟੀ ਦੇ ਵਿੱਚ ਸਾਡੇ ਵੀਰ ਜਿੰਨੇ ਵੀ ਅਪਾਹਜ ਸੀ, ਉਹਨਾਂ ਨੂੰ ਅੱਜ ਉਹਨਾਂ ਦੀ ਮਦਦ ਵਾਸਤੇ, ਉਹਨਾਂ ਦੀ ਸਹੂਲਤ ਵਾਸਤੇ ਕਿ ਉਹ ਵਿਚਾਰੇ ਚੱਲ ਫਿਰ ਨਹੀਂ ਸਕਦੇ, ਤੇ ਬੈਟਰੀ ਵਾਲੇ ਸਾਈਕਲ ਦੇ ਕੇ ਕਿ ਉਹਨਾਂ, ਕਿਉਂਕਿ ਕਈਆਂ ਦੇ ਪਰਿਵਾਰਾਂ ਵਿੱਚ ਜਦੋਂ ਇਹੋ ਜਿਹਾ ਕੋਈ ਹਾਦਸਾ ਹੋ ਜਾਂਦਾ ਤੇ ਪਰਿਵਾਰ ਨੂੰ ਪਤਾ ਹੁੰਦਾ ਕਿ ਉਹ ਕਿਸ ਤਰ੍ਹਾਂ ਆਪਣੇ ਪਰਿਵਾਰ ਦੇ ਜੀਅ ਨੂੰ ਲੈ ਲੈ ਕੇ ਤੁਰੇ ਫਿਰਦੇ ਆ। ਤੇ ਉਹਨਾਂ ਦੀ ਮਦਦ ਵਾਸਤੇ ਹੁਣ ਸਰਕਾਰ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਕਿ ਜਿਹੜਾ ਪੰਜਾਹ ਲੱਖ ਦਾ ਸਮਾਨ ਪੱਟੀ ਹਲਕੇ ਦੇ ਵਿਕਲਾਂਗ ਜਿੰਨੇ ਸਾਡੇ ਸੀ, ਉਹਨਾਂ ਨੂੰ ਅੱਜ ਦਿੱਤਾ ਗਿਆ। ਤੇ ਅਸੀਂ ਧੰਨਵਾਦ ਕਰਦੇ ਹਾਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦਾ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਕਿ ਜਿਹੜਾ ਇਹ ਗਰੀਬਾਂ ਦੀ ਬਾਂਹ ਫੜ ਕੇ ਅੱਜ ਇਹਨਾਂ ਨੂੰ ਬੇਸਹਾਰਿਆਂ ਨੂੰ ਚੱਲਣ ਦੇ ਯੋਗ ਆਪਣੇ ਬਣਾ ਦਿੱਤਾ। ਕਈ ਵਾਰ ਹੁੰਦਾ ਕਿ ਜਿਹੜਾ ਕੋਈ ਦੁਰਘਟਨਾ, ਕੋਈ ਹਾਦਸਾ ਹੋ ਜਾਂਦਾ, ਘਰੇ ਬੈਠਾ ਬੈਠਾ ਹੀ ਵਿਚਾਰਾ ਹੋਰ ਸ- ਆਪਣੀ ਬਿਮਾਰੀ ਦਾ ਸ਼ਿਕਾਰ ਹੋ ਜਾਂਦਾ। ਤੇ ਜਦੋਂ ਆਪਾਂ ਇਹੋ ਜਿਹਾ ਸਾਈਕਲ ਦੇ ਕੇ ਉਹਨੂੰ ਤੁਰਨ ਵਾਸਤੇ ਆਪਣੇ ਇੱਕ ਆਪਾਂ ਆਪਾਂ ਨੂੰ ਪੈਦਾ ਕਰ ਦਾਂਗੇ, ਕਿਉਂਕਿ ਜਦੋਂ ਬੰਦਾ ਤੁਰ ਕੇ ਕਿਤੇ ਬਾਹਰ ਜਾਊਗਾ, ਬਾਹਰ ਦੀ ਹਵਾ ਲਊਗਾ, ਉਹਦੇ ਨਾਲ ਸਰੀਰ ਆਪਣਾ ਤੰਦਰੁਸਤ ਰਹੂਗਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਕਿ ਜਿਨ੍ਹਾਂ ਨੇ ਗਰੀਬਾਂ ਦੀ ਬਾਂਹ ਫੜੀ।